ਜਿਹੜਾ ਕਿ ਡੈੱਡ।
ਸੰਦੀਪ ਸਿੰਘ ਜੀ।
ਹਾਂਜੀ, ਕੀ ਗੱਲਬਾਤ ਹੋਈ, ਕੁਝ ਪਤਾ ਲੱਗਾ ਇਹ?
ਹਾਂਜੀ ਜੀ, ਸਾਡੇ ਕੋਲ ਜਦੋਂ ਆਏ ਨੇ ਇਹ 6:50 ਦੇ ਕਰੀਬ ਆਏ ਨੇ ਅਤੇ ਹੈ ਨਹੀਂ ਸੀ ਮਰੀਜ਼ ਉਸ ਟਾਈਮ, ਕੋਈ ਸਾਹ ਸਾਥ ਨਹੀਂ ਸੀਗਾ। ਮਤਲਬ ਪੂਰੀ ਤਰ੍ਹਾਂ ਚੈੱਕ ਕੀਤਾ, ECG ਵਗੈਰਾ ਸਭ ਕੁਛ ਕੀਤਾ, ਪਰ ਕੋਈ BP ਬਸ ਨਹੀਂ ਰਿਕਾਰਡ ਹੋਇਆ, ਪੁਤਲੀਆਂ ਡਿਲੇਟਡ ਸੀਗੀਆਂ, ਨਹੀਂ ਸੀ ਹੈਗੇ ਨੇ।
ਗੋਲੀਆਂ ਵਗੈਰਾ ਲੱਗੀਆਂ ਇਹਦੇ?
ਹਾਂਜੀ, ਇੰਜਰੀ ਗੋਲੀਆਂ ਮਾਰਕਸ ਹੈਗੇ ਨੇ ਬੋਡੀ ਉੱਤੇ, ਕਾਫੀ ਸਾਰੇ, ਕਾਫੀ ਜ਼ਿਆਦਾ ਨੇ, ਮੱਥੇ 'ਤੇ ਵੀ,
ਜੀ।
ਤੇ ਇਹ
ਪੂਰੀ ਬੋਡੀ 'ਤੇ ਵੀ ਨੇ।
ਐਗਜ਼ਾਮੀਨੇਸ਼ਨ ਹੋਇਆ ਸਰ, ਕਿੰਨੀਆਂ ਕੁ ਲੱਗੀਆਂ ਗੋਲੀਆਂ?
ਸਰ, ਹਾਲੇ ਚੱਲ ਰਿਹਾ ਜੀ ਐਗਜ਼ਾਮੀਨੇਸ਼ਨ, ਬਾਕੀ ਡਾਕਟਰ ਦੇਖ ਰਹੇ ਨੇ ਅਤੇ ਕਾਫੀ ਜ਼ਿਆਦਾ ਦੇਖਣ ਨੂੰ ਅਬਾਊਟ 10 ਤੋਂ ਜ਼ਿਆਦਾ ਲੱਗ ਰਹੀਆਂ ਨੇ।
ਤੇ ਸਰ, ਇਹ ਪਤਾ ਲੱਗਾ ਕਿ ਕਿੱਥੇ ਇਹ ਜਿਹੜਾ ਹੈਗਾ ਘਟਨਾ ਹੋਈ ਹੈਗੀ ਆ?
ਇਹ ਜੀ ਕੋਈ ਜਿਵੇਂ ਨਾਲ ਦੇ ਦੱਸ ਰਹੇ ਕਿ ਮੱਲੀਆਂ ਦੇ ਉੱਥੇ ਨੀਵੀਂ ਮੱਲੀਆਂ ਕੋਈ ਟੂਰਨਾਮੈਂਟ ਸੀ, ਉੱਥੇ ਕੋਈ ਇੰਸੀਡੈਂਸ ਹੋਇਆ ਇਹ।
ਤੇ ਇਹ ਜਿਹੜਾ ਸੰਦੀਪ ਹੈਗਾ, ਇਹ ਖਿਡਾਰੀ ਵਗੈਰਾ ਸੀ ਜਾਂ ਕਿਸ ਤਰ੍ਹਾਂ?
ਹਾਂਜੀ, ਨਾਲ ਦੇ ਹੀ ਕਹਿ ਰਹੇ ਬੜਾ ਅੱਛਾ ਮਤਲਬ ਰਿਪਿਊਟਡ ਖਿਲਾੜੀ ਸੀ ਅਤੇ ਕੋਈ ਆਏ ਇੱਕਦਮ ਅਟੈਕ ਕਰਕੇ ਨਿਕਲ ਗਏ।
ਤੇ ਇਹਦੇ ਨਾਲ ਕੋਈ ਹੋਰ ਵੀ ਹੈਗਾ?
ਸਾਡੇ ਕੋਲ ਤਾਂ ਇਹੀ ਆਇਆ ਜੀ, ਇਹਨੂੰ ਨਾਲ ਦੇ ਲੈ ਕੇ ਆਏ ਨੇ ਅਤੇ ਬਾਕੀ ਇਹਦਾ ਮੈਨੂੰ ਨੌਲੇਜ ਨਹੀਂ ਹੈ।
ਠੀਕ ਹੈ।